ਰੱਬ ਦੇ ਜਿਹੜੇ ਬਣਾਏ ਬਾਕੀ ਜੀਵ ਨੇ, ਉਹਨਾਂ ਨੇ ਨਹੀਂ ਆਪਣਾ ਸੁਭਾਅ ਬਦਲਿਆ, ਬੰਦਾ ਬਦਲ ਗਿਆ। ਇਹ ਬਹੁਤ ਅੱਗੇ ਨਿਕਲ ਗਿਆ।
ਰੱਬ ਦੇ ਬਣਾਏ ਹੋਏ ਬਾਕੀ ਜੀਵਾਂ ਨੇ ਆਪਣਾ ਸੁਭਾਅ ਨਹੀਂ ਬਦਲਿਆ, ਲੇਕਿਨ ਬੰਦਾ ਬਦਲ ਗਿਆ। ਭਾਈ ਸਾਹਿਬ ਜੀ, ਬੰਦਾ ਨਹੀਂ ਬਦਲਿਆ, ਬੰਦਾਂ ਗੁਲਾਮ ਹੋ ਗਿਆ। ਗੁਲਾਮ ਕਿਹਦਾ ਹੋਇਆ? ਉਹ ਵੀ ਸੰਤ ਸਮਾਜ ਦਾ। ਬਦਲਿਆ ਤੇ ਸਿਰਫ ਤੇ ਸਿਰਫ ਕੀ ਆ? ਸੰਤ ਸਮਾਜ ਬਦਲਿਆ। ਪਹਿਲਾਂ ਦਾ ਸੰਤ ਸਮਾਜ ਜਿਹੜਾ ਸੀ ਨਾ, ਉਹ ਕਿਰਤੀ ਸੰਤ ਸਮਾਜ ਸੀ, ਤੇ ਲੇਕਿਨ ਅੱਜ ਦਾ ਸੰਤ ਸਮਾਜ ਜਿਹੜਾ, ਉਹ ਵਿਹਲੜ ਸੰਤ ਸਮਾਜ ਆ। ਗੱਲ ਸੁਣਿਓ, ਅੱਗੇ ਫੇਰ ਕਰਦੇ ਆ ਗੱਲ।
ਰਾਤ ਨੂੰ ਤੁਸੀਂ ਜਿੰਨੇ ਮਰਜ਼ੀ ਦਾਣੇ ਬਾਹਰ ਪਾ ਦਿਓ, ਤੁਹਾਡੇ ਰੁੱਖ ਤੇ ਕਬੂਤਰ ਬੈਠਾ ਥੱਲੇ ਚੁੰਦਾ ਨਹੀਂ। ਕਦੀ ਚੁੰਦਾ ਦੇਖਿਆ ਹੈ? ਉਹਨੂੰ ਪਤਾ ਵੀ ਸ਼ਾਮ ਤੋਂ ਬਾਅਦ ਖਾਣਾ ਨਹੀਂ ਖਾਈਦਾ। ਬੰਦਾ ਰਾਤ ਨੂੰ ਇੱਕ ਵਜੇ ਤੱਕ ਖਾਈ ਜਾਂਦਾ। ਕਦੀ ਤੁਸੀਂ ਦੇਖਿਓ।
ਕਹਿੰਦਾ ਰਾਤ ਨੂੰ ਕਬੂਤਰ ਨੂੰ ਤੁਸੀਂ ਦਾਣਾ ਪਾ ਦਿਓ ਜਿੰਨਾ ਮਰਜ਼ੀ, ਉਹ ਚੁਗਦਾ ਨਹੀਂ, ਲੇਕਿਨ ਬੰਦਾ ਜਿਹੜਾ ਨਾ, ਉਹ ਰਾਤ ਨੂੰ ਇੱਕ ਇੱਕ ਵਜੇ ਤੱਕ ਖਾਂਦਾ ਰਹਿੰਦਾ। ਹੁਣ ਜਿਹੜੇ ਪਹਿਲੇ ਸੰਤ ਸੀ, ਉਹ ਕਿਰਤੀ ਸੰਤ ਸੀ, ਉਹ ਕਿਰਤ ਕਰਕੇ ਖਾਂਦੇ ਸੀ, ਆਪਣਾ ਦਿਨੇ ਕੰਮ ਕਰਦੇ ਸੀਗੇ ਤੇ ਰਾਤ ਨੂੰ ਉਹ ਸੌਂ ਜਾਂਦੇ ਸੀ, ਕਿਉਂਕਿ ਸੰਤਾਂ ਦੇ ਹਮੇਸ਼ਾ ਪਿੱਛੇ ਚੱਲੇ ਲੋਕ, ਲੋਕ ਹਮੇਸ਼ਾ ਸੰਤਾਂ ਦੇ ਪਿੱਛੇ ਚੱਲੇ ਆ ਤੇ ਉਹ ਰਾਤ ਨੂੰ ਸੌਂ ਜਾਂਦੇ ਹੁੰਦੇ ਸੀ, ਤੇ ਇਸੇ ਕਰਕੇ ਲੋਕ ਵੀ ਉਦਾਂ ਦੇ ਸੀ ਉਦੋਂ ਤੇ ਲੋਕ ਵੀ ਸੌਂ ਜਾਂਦੇ ਸੀ। ਇਹ ਜਿਹੜੇ ਅੱਜ ਕੱਲ ਦੇ ਸੰਤ ਆ, ਇਹ ਪਤਾ ਨਹੀਂ ਦਿਨੇ ਸੌਂਦੇ ਹੈ ਕਿ ਜਾਂ ਨਹੀਂ ਹੈ, ਲੇਕਿਨ ਰਾਤ ਨੂੰ ਇਹ ਲੋਕਾਂ ਨੂੰ ਨਹੀਂ ਸੌਣ ਦਿੰਦੇ। ਹੁਣ ਤੁਹਾਡੇ ਵਰਗੇ ਅੱਜ ਕੱਲ ਦੇ ਸੰਤਾਂ ਦਾ ਤੇ ਧੰਦਾ ਹੀ ਰਾਤ ਨੂੰ ਸ਼ੁਰੂ ਹੁੰਦਾ, ਤੇ ਜਦੋਂ ਬੰਦਾ, ਕਿਉਂਕਿ ਤੁਹਾਡਾ ਗੁਲਾਮ ਆ, ਜਦੋਂ ਬੰਦਾ ਤੁਹਾਨੂੰ ਦੇਖਣ ਜਾਏਗਾ ਉੱਥੇ ਵੀ ਤੁਹਾਨੂੰ ਕਥਾ ਤੁਹਾਡੀਆਂ ਸੁਣਨ ਜਾਏਗਾ, ਤੇ ਉਹ ਫਿਰ ਕੀ ਕਰੇਗਾ? ਉਹ ਰਾਤ ਨੂੰ ਜਾਗੇਗਾ ਤੇ ਬੰਦਾ ਫਿਰ ਖਾਏਗਾ ਵੀ ਜ਼ਰੂਰ। ਬੰਦੇ ਨੂੰ ਪੰਛੀਆਂ ਦੇ ਨਾਲ ਨਹੀਂ, ਬੰਦੇ ਨੂੰ ਪਸ਼ੂਆਂ ਦੇ ਨਾਲ ਗਿਣਤੀ ਕਰੋ, ਕਿਉਂਕਿ ਬੰਦਾ ਹਜੇ ਪਸ਼ੂ ਹੀ ਆ। ਤੁਸੀਂ ਲੋਕਾਂ ਨੇ, ਸੰਤ ਸਮਾਜ ਨੇ ਬੰਦੇ ਦਾ ਵਿਕਾਸ ਹੋਣ ਹੀ ਨਹੀਂ ਦਿੱਤਾ। ਬੰਦਾ ਤੁਹਾਡੇ ਪਿੱਛੇ ਹੀ ਆ, ਕਿਉਂਕਿ ਜੇ ਬੰਦੇ ਦਾ ਵਿਕਾਸ ਹੋ ਜਾਂਦਾ ਤਾਂ ਫਿਰ ਤੁਹਾਡੇ ਜੇ ਸੰਤ ਮਹਾਤਮ ਜਿਹੜੇ ਬਣ ਕੇ ਬੈਠੇ ਆ, ਇਹਨਾਂ ਨੂੰ ਖਵਾਉਂਦਾ ਕੌਣ? ਇਹੋ ਹੀ ਵਜ੍ਹਾ ਕਿ ਬੰਦੇ ਨੂੰ ਤੁਸੀਂ ਆਪਣੇ ਚੱਕਰਾਂ ਦੇ ਵਿੱਚ ਫਸਾ ਕੇ ਉਹਨੂੰ ਗੁਲਾਮ ਬਣਾਇਆ ਹੋਇਆ ਬਸ। ਵੀ ਇਹੋ ਹੀ ਗੱਲ ਵੀ ਇਹ ਜੋ ਕੁਝ ਹੈਗਾ ਇਹ ਗੁਰੂ ਦੀ ਕਰਨੀ ਆ। ਜੇ ਤੁਹਾਡੇ ਨਾਲ ਚੰਗਾ ਹੁੰਦਾ ਤਾਂ ਵੀ ਗੁਰੂ ਦੀ ਕਰਨੀ ਆ, ਜੇ ਬੁਰਾ ਹੁੰਦਾ ਤੇ ਤਾਂ ਵੀ ਗੁਰੂ ਦੀ ਕਰਨੀ ਆ।
ਅੱਗੇ ਮਾੜੀ ਜਿਹੀ ਗੱਲ ਸੁਣਿਓ ਤੇ ਫੇਰ ਕਰਦੇ ਆ ਗੱਲ।
ਜਦੋਂ ਅਸੀਂ ਜਾਂਦੇ ਹਾਂ ਰਾਤ ਨੂੰ ਉੱਥੇ ਕਥਾ ਕਰਨੇ, ਮਨ ਹੁੰਦਾ ਵੀ ਰਾਤ ਨੂੰ ਪਰਕਰਮਾ ਕਰੋ, ਨਾਲੇ ਸਤਿਗੁਰੂ ਦੀ ਹਾਜ਼ਰੀ ਭਰੀ ਜਾਏ। ਕੋਈ ਚਿੜੀ ਇੰਨਾ ਰੌਲਾ ਪਾ ਲਓ, ਚਿੜੀ ਕੋਈ ਬੋਲਦੀ ਨਹੀਂ। ਚਿੱਟੇ ਹੋਈਆਂ ਪਈਆਂ ਨੇ ਬੇਰੀਆਂ ਥੱਲਿਓਂ ਉਹਨਾਂ ਦੇ ਖੰਭ, ਤੇ ਜਦੋਂ ਢਾਈ ਤਿੰਨ ਵਜੇ ਜਾਈਦਾ ਫਿਰ ਸਾਰੀਆਂ ਬੋਲਦੀਆਂ ਹੁੰਦੀਆਂ ਨੇ। ਉਹੀ ਬੰਦੇ ਨੂੰ ਕਹਿੰਦੀਆਂ ਨੇ ਵੇਲੇ ਨਾਲ ਪੈ ਜਾ ਤੇ ਅੰਮ੍ਰਿਤ ਵੇਲਾ ਸਾਂਭਣ ਦੀ ਜਾਚ ਆ।
ਭਾਈ ਸਾਹਿਬ ਕਹਿੰਦੇ ਵੀ ਕਥਾ ਕਰਨ ਜਾਈਦਾ, ਪਰਿਕਰਮਾ ਕਰਨ ਵੇਲੇ ਨਾ ਵੀ ਉੱਥੇ ਚਿੜੀਆਂ ਬੈਠੀਆਂ ਹੁੰਦੀਆਂ, ਵੀ ਜਿੰਨਾ ਮਰਜ਼ੀ ਰੌਲਾ ਪਾਈ ਜਾਓ ਵੀ ਚਿੜੀਆਂ ਖੁਸਕਦੀਆਂ ਨਹੀਂ, ਬੋਲਦੀਆਂ ਨਹੀਂ। ਚਿੜੀਆਂ ਭਾਈ ਸਾਹਿਬ ਜੀ ਉਸ ਟਾਈਮ ਡਰੀਆਂ ਹੁੰਦੀਆਂ। ਉਹ ਚਿੜੀਆਂ ਇਹ ਸਮਝਦੀਆਂ ਵੀ ਪੰਛੀਆਂ ਦੇ ਵਿੱਚੋਂ ਤੇ ਕੁਦਰਤ ਨੇ ਉੱਲੂ ਬਣਾਇਆ ਸੀ ਇੱਕ, ਵੀ ਜਿਹੜਾ ਤੰਗ ਕਰਦਾ ਸੀ ਪੰਛੀਆਂ ਨੂੰ, ਤੇ ਲੇਕਿਨ ਇਨਸਾਨਾਂ ਦੇ ਵਿੱਚੋਂ ਜਿਹੜਾ ਉੱਲੂ ਆ ਨਾ, ਉਹ ਇਸ ਸੰਤ ਸਮਾਜ ਨੂੰ, ਇਹਨਾਂ ਬਾਣਿਆਂ ਵਾਲਿਆਂ ਨੂੰ ਬਣਾ ਦਿੱਤਾ। ਉਹ ਵਿਚਾਰੀਆਂ ਤਾਂ ਕਰਕੇ ਨਹੀਂ ਖੁਸਕਦੀਆਂ ਹੁੰਦੀਆਂ। ਹੁਣ ਸਾਰੀ ਰਾਤ ਤੇ ਤੁਸੀਂ ਲੋਕਾਂ ਨੂੰ ਜਾਗਦਿਆਂ ਰੱਖਣਾ, ਵੀ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਰੱਖਣਾ ਵੀ ਆ ਗੁਰੂ ਸਾਹਿਬ ਦੀਆਂ ਪਰਿਕਰਮਾ ਕਰਨ ਦੇ ਨਾਲ ਸ਼ਾਇਦ ਕਿਤੇ ਗੁਰੂ ਦੀ ਗੋਦ ਮਿਲ ਜਾਏਗੀ। ਵੀ ਇਹਨਾਂ ਚੱਕਰਾਂ ਦੇ ਵਿੱਚ ਲੋਕੀ ਤੁਹਾਡੇ ਮਗਰ ਲੱਗ ਲੱਗ ਕੇ ਤੇ ਵਿਚਾਰੇ ਰਾਤਾਂ ਨੂੰ ਉੱਥੇ ਚੌਂਕੀਆਂ ਭਰਦੇ ਆ, ਤੇ ਤੁਸੀਂ ਕੀ ਕਰਦੇ ਆ? ਤੁਸੀਂ ਸਿਰਫ ਆਪਣੇ ਸਵਾਰਥ ਵਾਸਤੇ ਵੀ ਬੰਦੇ ਨੂੰ ਗੁਲਾਮ ਕਿੱਦਾਂ ਬਣਾ ਕੇ ਰੱਖਣਾ, ਤੁਸੀਂ ਉਸ ਗੁਲਾਮੀ ਚੋਂ ਬਾਹਰ ਨਹੀਂ ਕੱਢ ਨਹੀਂ ਕੱਢਦੇ ਵੀ ਜਿਨ ਜਿਸ ਗੁਲਾਮੀ ਚੋਂ ਪਹਿਲੇ ਵਾਲੇ ਸੰਤਾਂ ਮਹਾਤਮਾ ਨੇ ਕੱਢਿਆ ਸੀ, ਉਹ ਸੀ ਸੰਤ ਅਸਲੀ। ਲੇਕਿਨ ਤੁਸੀਂ ਅੱਜ ਦੇ ਸੰਤ ਉਹ ਆ ਵੀ ਜਿਹੜੇ ਲੋਕਾਂ ਨੂੰ ਪੁਜਾਰੀ ਦੀ ਤੇ ਆਪਣੀ ਗੁਲਾਮੀ ਦੇ ਵਿੱਚ ਫਸਾ ਰਹੇ ਆ।